ਅਤੀ ਔਖਾ ਹੈ ਪਾਰ ਕਰਨਾ, ਪਰ ਪ੍ਰਭੂ ਦੇ ਚਰਨ ਐਸੇ ਮਹਾਨ ਨੇ, ਉਹਨਾਂ ਦੇ ਆਸਰੇ ਦੇ ਨਾਲ ਮਨੁੱਖ ਪਾਰ ਹੋ ਜਾਂਦਾ ਹੈ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੇ ਜਰੇ। ਐਸੇ ਜਿਹੜੇ ਸਾਧਕ ਨੇ ਜੋ ਹਰੀ ਦਾ ਨਾਮ ਜਪਦੇ ਨੇ, ਉਹਨਾਂ ਨੂੰ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਅਨੇਕਾਂ ਭਗਤੀਆਂ ਵਿਦਵਾਨਾਂ ਨੇ ਮੰਨੀਆਂ ਨੇ, ਜਿਸ ਦੇ ਚ ਪ੍ਰੇਮਾ ਭਗਤੀ ਸਿਰਮੌਰ ਹੈ, ਮਹਾਨ ਹੈ, ਅਤੀ ਉੱਤਮ ਹੈ, ਸਿਰਮੌਰ ਹੈ। ਜਿਨ੍ਹਾਂ ਨੂੰ ਵੀ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਗਈ, ਵਿਖਿਆ ਨਾਹੇ ਜਰੇ, ਉਹ ਫਿਰ ਮੁੜ ਕੇ ਵਿਕਾਰਾਂ ਦੀ ਜ਼ਹਿਰ ਦੇ ਨਾਲ ਜਲਦੇ ਨਹੀਂ, ਵਿਕਾਰ ਉਹਨਾਂ ਨੂੰ ਜਲਾਉਂਦੇ ਨਹੀਂ, ਵਿਕਾਰ ਉਹਨਾਂ ਦੇ ਅਧਿਆਤਮਿਕ ਗੁਣਾਂ ਨੂੰ ਨਾਸ਼ ਨਹੀਂ ਕਰਦੇ। ਪ੍ਰੇਮ ਦਾ ਹਿਲੋਰਾ ਉਹਨਾਂ 'ਚ ਐਸਾ ਪੈਦਾ ਹੁੰਦਾ ਹੈ, ਵਿਕਾਰ ਕੋਸੋਂ ਦੂਰ ਹੋ ਜਾਂਦੇ ਨੇ। ਨਾ ਉਹਨਾਂ ਦੀ ਕਲਪਨਾ, ਨਾ ਉਹਨਾਂ ਦੀ ਸੋਚਣੀ। ਵਿਕਾਰਾਂ ਦਾ ਆ ਕੇ ਬੈਠਣਾ ਤੇ ਇੱਕ ਪਾਸੇ, ਵਿਕਾਰਾਂ ਬਾਰੇ ਹੁਣ ਕਦੀ ਸੋਚ ਵੀ ਨਹੀਂ ਫੁਰਦੀ। ਕੂੜ ਗਏ ਦੁਬਦਾ ਨਸੀ ਪੂਰਨ ਸੱਚ ਭਰੇ। ਹਿਰਦੇ ਦੇ ਵਿੱਚ ਪੂਰਨ ਤੌਰ ਤੇ ਭਰ ਗਿਆ ਹੈ ਸੱਚ, ਕੂੜ ਝੂਠ ਨਾਸ ਹੋ ਗਿਆ ਹੈ, ਦੁਬਦਾ ਮਿਟ ਗਈ ਹੈ। ਦੋ ਪਾਸੇ ਦੀ ਧਾਵਨਾ, ਕਦੀ ਸੱਜੇ ਕਦੀ ਖੱਬੇ, ਕਦੀ ਸ਼ਰਧਾ ਕਦੀ ਵਿਪਰੀਤ, ਕਦੀ ਪ੍ਰੇਮ ਕਦੀ ਘਿਰਣਾ, ਕਦੀ ਗਿਆਨ ਕਦੀ ਅਗਿਆਨ, ਤੇ ਕਦੀ ਦਾਨ ਤੇ ਕਦੀ ਕਠੋਰਤਾ। ਇਸ ਤਰ੍ਹਾਂ ਦੀ ਜਿਹੜੀ ਦੁਬਦਾ ਸੀ ਉਹ ਸਾਰੀ ਦੀ ਸਾਰੀ ਨਾਸ ਹੋ ਗਈ, ਕਿਉਂਕਿ ਹਿਰਦਾ ਸੱਚ ਨਾਲ ਭਰ ਗਿਆ, ਕੂੜ ਚਲਾ ਗਿਆ ਔਰ ਇਸ ਤਰੀਕੇ ਦੇ ਨਾਲ ਪੂਰਨਤਾ ਨਸੀਬ ਹੋ ਗਈ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਐਸੇ ਅਭਿਆਸੀ ਹਰ ਵਕਤ ਆਪਣੇ ਅੰਤਰ ਆਤਮੇ ਵਿੱਚ ਉਸ ਇੱਕ ਦਾ ਚਿੰਤਨ ਕਰਦੇ ਨੇ ਤੇ ਪਾਰ ਬ੍ਰਹਮ ਦੀ ਇਸੇ ਹੀ ਨਾਮ ਜਪ ਦੁਆਰਾ ਸੇਵਾ ਕਰਦੇ ਰਹਿੰਦੇ ਨੇ। ਆਖਰੀ ਉਪਦੇਸ਼ ਇਸ ਬਾਰਾਂ ਮਾਹ ਦਾ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਜਿਸ ਦੇ ਤੇ ਪਰਿਪੂਰਨ ਪ੍ਰਮਾਤਮਾ ਦੀ ਬਖਸ਼ਿਸ਼ ਹੋ ਗਈ ਤੇ ਜੋ ਨਾਮ ਜਪਣ ਲੱਗ ਪਿਆ, ਇਹ ਬਾਰਾਂ ਦੇ ਬਾਰਾਂ ਮਹੀਨੇ ਭਲੇ ਨੇ, ਮਹਾਨ ਨੇ। ਕੋਈ ਰੁੱਤ ਭੈੜੀ ਨਹੀਂ, ਕੋਈ ਦਿਨ ਭੈੜਾ ਨਹੀਂ, ਕੋਈ ਮਹੀਨਾ ਭੈੜਾ ਨਹੀਂ। ਮਹਾ ਦਿਵਸ ਮੂਰਤ ਭਲੇ, ਸਾਰੇ ਮਹੀਨੇ ਭਲੇ ਨੇ, ਸਾਰੇ ਦਿਨ ਚੰਗੇ ਨੇ ਔਰ ਹਰ ਮਹੂਰਤ ਚੰਗਾ ਹੈ, ਪਾਵਨ ਹੈ। ਐਸਾ ਖਿਆਲ ਹੈ ਮਹੂਰਤ ਕਢਾਓ ਇਸ ਕੰਮ ਦਾ, ਉਸ ਕੰਮ ਦਾ, ਲਗਨ ਸੁਧਾਓ। ਸਾਹਿਬ ਕਹਿੰਦੇ ਨੇ ਅਗਰ ਕੋਈ ਦਿਨ ਮਾੜਾ ਹੈ ਤਾਂ ਦਿਨ ਬਣਾਇਆ ਕਿਸ ਨੇ? ਪਰਮਾਤਮਾ ਨੇ, ਤਾਂ ਉਹ ਕਿੱਥੋਂ ਚੰਗਾ ਹੋ ਸਕਦਾ ਹੈ? ਜੋ ਦਿਨ ਮਾੜਾ ਬਣਾਉਂਦਾ ਹੈ, ਅਕਸਰ ਮਾੜੀਆਂ ਚੀਜ਼ਾਂ ਮਾੜਿਆਂ ਤੋਂ ਹੀ ਬਣਦੀਆਂ ਨੇ। ਜਿਸ ਨੇ ਮਹੀਨਾ ਭੈੜਾ ਬਣਾਇਆ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ? ਜਿਸ ਨੇ ਦਿਨ ਭੈੜਾ ਬਣਾਇਆ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ? ਜਿਸ ਨੇ ਗ੍ਰਹਿ ਤੇ ਨਛੱਤਰ ਭੈੜੇ ਬਣਾਏ ਨੇ ਤੇ ਉਹਨਾਂ ਦਾ ਅਸਰ ਮਾੜਾ ਹੈ, ਉਹ ਆਪ ਕਿੱਥੇ ਚੰਗਾ ਹੋਵੇਗਾ? ਬਹੁਤ ਗਹਿਰੀ ਸੋਚਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤੀ ਹੈ। ਉਹ ਆਪ ਚੰਗਾ ਹੈ, ਉਸ ਤੋਂ ਸਾਰੀਆਂ ਹੀ ਚੰਗਿਆਈਆਂ ਦਾ ਜਨਮ ਹੋਇਆ ਹੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਕੁਛ ਵੀ ਬੁਰਾ ਨਹੀਂ।
ਹਾਂ, ਮਨੁੱਖ ਦੇ ਜਦ ਕਰਮ ਅਸ਼ੁਭ ਹੋ ਜਾਂਦੇ ਨੇ, ਅਸ਼ੁੱਧ ਹੋ ਜਾਂਦੇ ਨੇ ਔਰ ਅੰਦਰ ਬੁਰਾਈ ਉਜਾਗਰ ਹੋ ਜਾਂਦੀ ਹੈ, ਤਾਂ ਚਾਰੋਂ ਪਾਸੇ ਉਸ ਨੂੰ ਐਸਾ ਦਿਖਾਈ ਦਿੰਦਾ ਹੈ, ਉਹ ਆਪਣੀ ਬੁਰਾਈ ਦੀ ਆਪ ਜ਼ਿੰਮੇਵਾਰੀ ਨਹੀਂ ਲੈਂਦਾ। ਫਲਾਣਾ ਬੁਰਾ ਹੈ, ਫਲਾਣਾ ਬੁਰਾ ਹੈ, ਫਲਾਣਾ ਬੁਰਾ ਹੈ, ਤੇ ਉਸ ਦੇ ਬੁਰੇ ਕਰਕੇ ਮੈਂ ਬੁਰਾ ਹੋ ਗਿਆ, ਉਸ ਦੀ ਬੁਰਾਈ ਕਰਕੇ ਮੈਂ ਦੁਖਿਤ ਹੋ ਗਿਆ। ਤੋ ਇਹ ਇਲਜ਼ਾਮ ਕਈ ਦਫਾ ਮਨੁੱਖਾਂ ਤੇ ਥੋਪਿਆ ਜਾਂਦਾ ਹੈ, ਕਈ ਦਫਾ ਗ੍ਰਹਿ ਨਛੱਤਰਿਆਂ ਤੇ ਥੋਪਿਆ ਜਾਂਦਾ ਹੈ, ਮਹੀਨਿਆਂ ਤੇ ਥੋਪਿਆ ਜਾਂਦਾ ਹੈ, ਦਿਨ ਤੇ ਥੋਪਿਆ ਜਾਂਦਾ ਹੈ, ਇਹ ਦਿਨ ਨਹੀਂ ਠੀਕ। ਤੋ ਸਾਹਿਬ ਕਹਿੰਦੇ ਨਹੀਂ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਨਜ਼ਰ ਹੋ ਗਈ ਤੇ ਜੋ ਨਾਮ ਜਪਣ ਲੱਗ ਪਏ, ਸਾਰੇ ਮਹੀਨੇ ਉਹਨਾਂ ਲਈ ਸ਼ੋਭਨੀਕ ਨੇ, ਸਾਰੇ ਦਿਨ ਉਹਨਾਂ ਲਈ ਮਹਾਨ ਨੇ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਹੇ ਪਰਿਪੂਰਨ ਪ੍ਰਮਾਤਮਾ, ਨਾਨਕ ਇੱਕ ਦਾਨ ਤੈਥੋਂ ਮੰਗਦਾ ਹੈ, ਤੂੰ ਬਖਸ਼ਿਸ਼ ਕਰ, ਕਿਰਪਾ ਕਰ, ਮੇਰੀ ਝੋਲੀ ਵਿੱਚ ਆਪਣੇ ਦਰਸ਼ਨਾਂ ਦਾ ਦਾਨ ਪਾ, ਆਪਣੇ ਦਰਸ਼ਨ ਦੀ ਭਿਕਸ਼ਾ ਪਾ। ਬਾਰਾਂ ਮਾਹ ਮਾਝ ਰਾਗ ਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਅਰਦਾਸ, ਇਸ ਪ੍ਰਾਰਥਨਾ ਨਾਲ ਸਮਾਪਤ ਕਰਦੇ ਨੇ। ਅਨ ਦਿਨ ਰਹਸ ਭਇਆ ਆਪ ਗਵਾਇਆ। ਜਿਸ ਦਿਨ ਦਾ ਹੰਕਾਰ ਮਿਟਾਇਆ ਹੈ, ਦਿਨ ਰਾਤ ਅੰਦਰ ਰਹਸ ਪੈਦਾ ਹੋ ਰਿਹਾ ਹੈ। ਰਹਸ ਅਚਰਜਤਾ, ਬਿਸਮਾਦ। ਬਿਸਮਾਦ ਅਚਰਜਤਾ ਉਦੋਂ ਹੁੰਦੀ ਹੈ ਜਦ ਅੱਖਾਂ ਵੇਖਣ ਤੇ ਪੂਰਾ ਵੇਖ ਨਾ ਸਕਣ, ਮਨ ਸੋਚੇ ਤੇ ਪੂਰਾ ਸੋਚ ਨਾ ਸਕੇ, ਹੱਥ ਪ੍ਰਾਪਤ ਕਰਨਾ ਚਾਹਣ ਤੇ ਸਾਰਾ ਹੱਥਾਂ ਦੇ ਵਿੱਚ ਆ ਨਾ ਸਕੇ, ਕੰਨ ਪੂਰਾ ਸੁਣਨਾ ਚਾਹਣ ਤੇ ਪੂਰਾ ਸੁਣ ਨਾ ਸਕਣ। ਐਸੀ ਹਾਲਤ ਵਿੱਚ ਰਹਸ ਪੈਦਾ ਹੁੰਦਾ ਹੈ। ਕਹਿੰਦੇ ਨੇ ਜੈਸੇ ਜੈਸੇ ਮਨੁੱਖ ਦਾ ਮਨ ਵਿਗਿਆਨ ਤੋਂ ਪ੍ਰਭਾਵਿਤ ਹੋਇਆ ਹੈ, ਰਹਸ ਖਤਮ ਹੋ ਗਿਆ, ਕਿਉਂਕਿ ਵਿਗਿਆਨ ਦਾ ਦਾਅਵਾ ਅਸੀਂ ਜਾਣ ਲਿਆ, ਇਸ ਪਦਾਰਥ ਦੀ ਸਚਾਈ ਨੂੰ ਜਾਣ ਲਿਆ।